ਕਿਵੇਂ ਜੰਗ ਯੁੱਧ ਕਰਕੇ ਜ਼ੁਲਮ ਦਾ ਨਾਸ਼ ਕੀਤਾ, ਖਾਲਸਾ ਪੰਥ ਦੀ ਸਿਰਜਣਾ ਕੀਤੀ। ਬਾਬਾ ਜੀ ਦੇ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਰਚਨਾ ਨੂੰ ਇਸ ਤਰ੍ਹਾਂ ਸਰਵਣ ਕਰੋ।
ਮੇਰੇ ਮਾਲਕਾ ਜੀ ਹੇਮਕੁੰਟ ਵਾਸੀਆ, ਲੱਖਾਂ ਲੱਖਾਂ ਵਾਰੀ ਆਪ ਕੋ ਜਹਾਰ। ਮੇਰੇ ਮਾਲਕਾ ਜੀ ਹੇਮਕੁੰਟ ਵਾਸੀਆ, ਲੱਖਾਂ ਲੱਖਾਂ ਵਾਰੀ ਆਪ ਕੋ ਜਹਾਰ।
ਉਹ ਸੁਦੀ ਸੱਤੇ ਦਿਨ ਐਤਵਾਰ ਨੂੰ ਵਿੱਚ ਪਟਨੇ ਦੇ ਧਾਰਿਆ ਅਵਤਾਰ। ਉਹ ਸੁਦੀ ਸੱਤੇ ਦਿਨ ਐਤਵਾਰ ਨੂੰ ਵਿੱਚ ਪਟਨੇ ਦੇ ਧਾਰਿਆ ਅਵਤਾਰ।
ਰੰਗ ਪਾਗਲਾ ਤੇ ਪੁਰੀ ਜੋ ਆਨੰਦ ਨੂੰ, ਆਨੰਦ ਨੂੰ, ਪੁਰੀ ਜੋ ਆਨੰਦ ਨੂੰ। ਰੰਗ ਪਾਗਲਾ ਤੇ ਪੁਰੀ ਜੋ ਆਨੰਦ ਨੂੰ, ਬਹਿੰਦੇ ਰਹੇ ਲਾ ਕੇ ਵੱਡਾ ਦਰਬਾਰ। ਰੰਗ ਪਾਗਲਾ ਤੇ ਪੁਰੀ ਜੋ ਆਨੰਦ ਨੂੰ, ਬਹਿੰਦੇ ਰਹੇ ਲਾ ਕੇ ਵੱਡਾ ਦਰਬਾਰ।
ਅੰਮ੍ਰਿਤ ਕਰਕੇ ਤਿਆਰ ਖੰਡੇ ਬਾਟੇ ਦਾ, ਪੰਥ ਤੀਸਰਾ ਜੋ ਕਰਿਆ ਤਿਆਰ। ਅੰਮ੍ਰਿਤ ਕਰਕੇ ਤਿਆਰ ਖੰਡੇ ਬਾਟੇ ਦਾ, ਪੰਥ ਤੀਸਰਾ ਜੋ ਕਰਿਆ ਤਿਆਰ।
ਉਹ ਪਰੀ ਸਿੰਘਾਂ ਵਿੱਚ ਅਨਖ ਤੇ ਵੀਰਤਾ, ਪਰੀ ਸਿੰਘਾਂ ਵਿੱਚ ਅਨਖ ਤੇ ਵੀਰਤਾ, ਪਰੀ ਸਿੰਘਾਂ ਵਿੱਚ ਅਨਖ ਤੇ ਵੀਰਤਾ, ਪੰਜੇ ਕੱਕੇ ਅਤੇ ਬਖਸ਼ੇ ਹਥਿਆਰ। ਪਰੀ ਸਿੰਘਾਂ ਵਿੱਚ ਅਨਖ ਤੇ ਵੀਰਤਾ, ਪੰਜ ਕੱਕੇ ਅਤੇ ਬਖਸ਼ੇ ਹਥਿਆਰ।
ਉਹ ਮੇਰਾ ਕਰਕੇ ਗਰੀਬਾਂ ਨੂੰ ਨਵਾਜਿਆ, ਵੱਡਾ ਆਪ ਜੀ ਦਾ ਪਾਰੇ ਉਪਕਾਰ। ਮੇਰਾ ਕਰਕੇ ਗਰੀਬਾਂ ਨੂੰ ਨਵਾਜਿਆ, ਵੱਡਾ ਆਪ ਜੀ ਦਾ ਪਾਰੇ ਉਪਕਾਰ।
ਐਸੀ ਪਦਵੀ ਨਾ ਦਿੱਤੀ ਕਿਸੇ ਪੀਰ ਨੇ, ਮਾਤ ਕਰਤੇ ਤੈ ਕੁਲ ਅਵਤਾਰ। ਐਸੀ ਪਦਵੀ ਨਾ ਦਿੱਤੀ ਕਿਸੇ ਪੀਰ ਨੇ, ਮਾਤ ਕਰਤੇ ਤੈ ਕੁਲ ਅਵਤਾਰ।
ਉਹ ਦੈਵੀ ਸੰਪਤਾ ਦੇ ਦਿੱਤੇ ਗੁਣ ਸਿੰਘ ਨੂੰ, ਸੁੱਚ ਸੱਚ ਨਾਮ ਦਾਨ ਤੇ ਪਿਆਰ। ਦੈਵੀ ਸੰਪਤਾ ਦੇ ਦਿੱਤੇ ਗੁਣ ਸਿੰਘ ਨੂੰ, ਸੁੱਚ ਸੱਚ ਨਾਮ ਦਾਨ ਤੇ ਪਿਆਰ।
ਉਹ ਕਿਰਤ ਕਰਕੇ ਕਮਾਈ ਵੰਡ ਛਕਣਾ, ਛਕਣਾ ਕਮਾਈ ਵੰਡ ਛਕਣਾ। ਕਿਰਤ ਕਰਕੇ ਕਮਾਈ ਵੰਡ ਛਕਣਾ, ਇਹ ਦੱਸੀ ਹੈ ਸਿੰਘਾਂ ਦੇ ਤਾਈ ਕਾਰ। ਕਿਰਤ ਕਰਕੇ ਕਮਾਈ ਵੰਡ ਛਕਣਾ, ਇਹ ਦੱਸੀ ਹੈ ਸਿੰਘਾਂ ਦੇ ਤਾਈ ਕਾਰ।
ਉਹ ਦਿੱਤਾ ਸਿੰਘਾਂ ਨੂੰ ਸਰੂਪ ਖੋਦੇ ਆਪਣਾ, ਕੀਤਾ ਬਚਨ ਜੋ ਮੁਖ ਚੋਂ ਅਚਾਰ। ਦਿੱਤਾ ਸਿੰਘਾਂ ਨੂੰ ਸਰੂਪ ਖੋਦੇ ਆਪਣਾ, ਕੀਤਾ ਬਚਨ ਜੋ ਮੁਖ ਤੋਂ ਉਚਾਰ।
ਉਹ ਲੱਖਾਂ ਲੱਖਾਂ ਵਿੱਚੋਂ ਦਿਸਦਾ ਨਿਆਰਾ ਹੈ, ਨਿਆਰਾ ਹੈ, ਦਿਸਦਾ ਨਿਆਰਾ ਹੈ। ਲੱਖਾਂ ਲੱਖਾਂ ਵਿੱਚੋਂ ਦਿਸਦਾ ਨਿਆਰਾ ਹੈ, ਸਾਜਿਆ ਹੋਇਆ ਤੇਰਾ ਸਿੰਘ ਸਰਦਾਰ। ਉਹ ਲੱਖਾਂ ਲੱਖਾਂ ਵਿੱਚੋਂ ਦਿਸਦਾ ਨਿਆਰਾ ਹੈ, ਸਾਜਿਆ ਹੋਇਆ ਤੇਰਾ ਸਿੰਘ ਸਰਦਾਰ।
ਉਹ ਤੇਰਾ ਖਾਲਸਾ ਜੋ ਫੌਜ ਹੈ ਅਕਾਲ ਦੀ, ਰਾਖਾ ਇਸ ਦਾ ਹੈ ਖੁਦ ਨਿਰੰਕਾਰ। ਤੇਰਾ ਖਾਲਸਾ ਜੋ ਫੌਜ ਹੈ ਅਕਾਲ ਦੀ, ਰਾਖਾ ਇਸ ਦਾ ਹੈ ਖੁਦ ਨਿਰੰਕਾਰ।
ਉਹ ਪੰਥ ਤੇਰੇ ਦੇ ਨਿਸ਼ਾਨ ਜੱਗ ਝੁੱਲਦੇ, ਪੰਥ ਤੇਰੇ ਦੇ ਨਿਸ਼ਾਨ ਜੱਗ ਝੁੱਲਦੇ, ਪੰਥ ਤੇਰੇ ਦੇ ਨਿਸ਼ਾਨ ਜੱਗ ਝੁੱਲਦੇ, ਹੋਇਆ ਪ੍ਰਗਟ ਵਿੱਚ ਸੰਸਾਰ। ਪੰਥ ਤੇਰੇ ਦੇ ਨਿਸ਼ਾਨ ਜੱਗ ਝੁੱਲਦੇ, ਹੋਇਆ ਪ੍ਰਗਟ ਵਿੱਚ ਸੰਸਾਰ।
ਉਹ ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਦਾਸ ਗੇਜਾ ਸਿੰਘ ਤੈਥੋਂ ਬਲਿਹਾਰ। ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਦਾਸ ਗੇਜਾ ਸਿੰਘ ਤੈਥੋਂ ਬਲਿਹਾਰ।
ਉਹ ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਬਾਬਾ ਗੇਜਾ ਸਿੰਘ ਤੇਥੋਂ ਬਲਿਹਾਰ। ਧੰਨ ਮਾਲਕਾ ਤੂੰ ਧੰਨ ਤੇਰੀ ਕਰਨੀ, ਬਾਬਾ ਗੇਜਾ ਸਿੰਘ ਤੇਥੋਂ ਬਲਿਹਾਰ।